ੰਨ੍ਹਾਤਾ ਤੇ ਕਿਵੇਂ ਪੀਅਰ ਗਿਆ ਸੋ ਜੋ ਰਬੜ ਦੀ ਗੋਲੇ ਚਲਾਈ ਜਾ ਰਹੀ ਬਹੁਤ ਸੀ ਨੰਨਨ ਯੋਗ ਬਹੁਤ ਦੁੱਖ ਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਕਿਸਾਨਾਂ ਨੂੰ ਇੱਕ ਬਾਰ ਫੇਰ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਿਆ ਹੈਗਾ ਕਿਉਂਕਿ 800 ਕਿਸਾਨਾਂ ਦੇ ਸ਼ਹੀਦਤ ਤੇ ਬਾਅਦ ਕਾਲੇ ਕਾਨੂੰਨ ਜਦ ਵਾਪਸ ਕੀਤੇ ਗਏ ਤੇ ਇਹਨਾਂ ਕਿਸਾਨਾਂ ਨੂੰ ਇੱਕ ਵਿਸ਼ਵਾਸ ਦਿੱਤਾ ਗਿਆ ਸਰਕਾਰ ਵੱਲੋਂ ਇੱਕ ਵਚਨ ਦਿੱਤਾ ਗਿਆ ਕਿ ਇਹਨਾਂ ਦੀ ਕਮੇਟੀ ਬਠਾਈ ਜਾਊਗੀ ਜਦੇ ਵਿੱਚ ਐਮਐਸਪੀ ਨੂੰ ਲਾਜ਼ਮੀ ਬਣਾਇਆ ਜਾਊਗਾ ਤੇ ਹੋਰ ਕਈ ਮੰਗਾ ਸੀ ਗਿਆ ਲੇਕਿਨ ਅਫਸੋਸ ਦੀ ਗੱਲ ਕਿ 2.25 ਸਾਲ ਤੋਂ ਬਾਅਦ ਜਿਹੜੀ ਕਮਿਟਮੈਂਟ ਕੀਤੀ ਸੀ ਉਹ ਕਮਿਟਮੈਂਟ ਨੂੰ ਅੱਜ ਤਾਈਂ ਕੇਂਦਰ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ ਤੇ ਜਿਹਦੇ ਕਰਕੇ ਕਿਸਾਨਾਂ ਨੂੰ ਇੱਕ ਵਾਰ ਫੇਰ ਅੰਦੋਲਨ ਕਰਨਾ ਪਿਆ ਤੇ ਅੱਜ ਦੁੱਖ ਦੀ ਗੱਲ ਆ ਹੈਗੀ ਕਿ ਭਾਵੇਂ ਸੂਬੇ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਦੋਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਇਹੋ ਜਿਹਾ ਤੋ ਖਾ ਕੀਤਾ ਕਿਉਂਕਿ ਜੇ ਸੂਬੇ ਦੀ ਸਰਕਾਰ ਨੇ ਭਗਵੰਤ ਮਾਨ ਤੇ ਕੇਜਰੀਵਾਲ ਨੇ ਕਿਹਾ ਸੀ ਕਿ ਸਾਰੀ ਫਸਲਾ ਐਮ ਐਸ ਪੀ ਚ ਚੱਕਾਂਗੇ ਕੇਂਦਰ ਕਰੇ ਨਾ ਕਰੇ ਮਿੰਟਾ ਚ ਐਮ ਐਸ ਪੀ ਮਿਲੂਗੀ ਅੱਜ ਉਸ ਗੱਲ ਤੋਂ ਵੀ ਮੁਕਰ ਰਹੇ ਨੇ ਤੇ ਕੇਂਦਰ ਦੀ ਸਰਕਾਰ ਨੇ ਜਿਹੜੇ ਵਾਦੇ ਕੀਤੇ ਸੀ ਉਹ ਵੀ ਮੁਕਰ ਰਹੇ ਨੇ ਤੇ ਮੁਕਰਨ ਤੋਂ ਬਾਅਦ ਅਫਸੋਸ ਦੀ ਗੱਲ ਕਿ ਕਿਸਾਨਾਂ ਦੇ ਉੱਤੇ ਜਿਵੇਂ ਕੋਈ ਚੀਨ ਦੇ ਬਾਰਡਰ 'ਚ ਲੜਦਾ ਹੈਗਾ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਆਪਣੀ ਰਾਜਧਾਨੀ ਕਿਸੇ ਨੂੰ ਵੀ ਆਪਣੀ ਆਵਾਜ਼ ਚੱਕਣੀ ਪੀਸਫੁਲ ਪ੍ਰੋਟੈਸਟ ਕਰਨਾ ਉਹਨਾਂ ਦਾ ਡੈਮੋਕਰੈਟਿਕ ਰਾਈਟ ਸਾਡੇ ਦੇਸ਼ ਵਿੱਚ ਹੈ ਪਾਰਲੀਮੈਂਟ ਦੇ ਵਿੱਚ ਹੁੰਦਾ ਹੈਗਾ ਇਹ ਕਿਸਾਨਾਂ ਨੂੰ ਆਪਣੀ ਰਾਜਧਾਨੀ ਤੋਂ ਜਾਣ ਤੋਂ ਰੋਕਣ ਵਾਸਤੇ ਹਰਿਆਣਾ ਦੀ ਜ਼ਮੀਨ ਤੋਂ ਪੰਜਾਬ ਵਿੱਚ ਬੈਠੇ ਕਿਸਾਨਾਂ ਦੇ ਉੱਤੇ ਤੁਸੀਂ ਡ੍ਰੋਨ ਰਾਹੀਂ ਇਸ ਤਰ੍ਹਾਂ ਦੀ ਤਸ਼ੱਦਦ ਤੁਸੀਂ ਕਰੋ ਤੁਸੀਂ ਅਥਰੂ ਕੈਸ਼ ਸਟੋ ਅੱਜ 100 ਤੋਂ ਵੱਧ ਸਾਡੇ ਕਿਸਾਨ ਘਾਇਲ ਹੋ ਗਏ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਕਿਸੇ ਦੀ ਅੱਖ ਭੰਨ ਗਈ ਕਿਸੇ ਦਾ ਕੁਛ ਸੋ ਕਿਸਾਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਤੁਸੀਂ ਇਹ ਕਰ ਰਹੇ ਹੋ ਜਿਵੇਂ ਇਹ ਚੀਨ ਦੇ ਜਾਂ ਪਾਕਿਸਤਾਨ ਦੇ ਕੋਈ ਅਤੰਗਵਾਦ ਹੁੰਦੇ ਨੇ ਤੇ ਆਪਣੀ ਸਰਕਾਰ ਮੌਨ ਵਰਤ ਰੱਖੀ ਬੈਠੀ ਹੈ ਕਿੱਥੇ ਆ ਭਗਵੰਤ ਜਿਹੜਾ ਕਹਿੰਦਾ ਸੀ ਤੁਹਾਡੇ ਵਰਗਾ ਤੁਹਾਡੀ ਸਥਾ ਤੋਂ ਸਰਕਾਰ ਚਲੋਗੇ ਤੁਹਾਡੇ ਵਿੱਚ ਰਵਾਂਗੇ ਅਜੇ ਕਿਸਾਨਾਂ ਦੇ ਵਿੱਚ ਜਾ ਕੇ ਖੜਨ ਦਾ ਸਮੇਂ ਇਹਨਾਂ ਦੇ 92 ਦੇ 92 ਨਜ਼ਰ ਤੱਕ ਨਹੀਂ ਆ ਰਹੇ ਤੇ ਆਪਣੇ ਕਿਸਾਨਾਂ ਦੀ ਆਵਾਜ਼ ਜੇ ਆਪਣਾ ਮੁੱਖ ਮੰਤਰੀ ਨਹੀਂ ਉਠਾਊਗਾ ਤੇ ਕੌਣ ਉਠਾਊਗਾ ਫਿਰ ਇਹਨਾਂ ਦੀ ਲੜਾਈ ਜੇ ਆਪਣੀ ਸਰਕਾਰ ਨਹੀਂ ਲੜੂਗੀ ਤਾਂ ਕੌਣ ਲੜੂਗਾ ਹਕੀਕਤ ਆ ਹੈ ਕਿ ਇਹ ਸਾਰੇ ਚੱਟੇ ਬੱਟੇ ਇੱਕੋ ਹੀ ਥਾਲੀ ਦੇ ਹੈਗੇ ਅੱਜ ਆਪ ਦੀ ਕੁਰਸੀ ਦੇ ਨਾਲ ਇੰਨਾ ਮੋਹ ਹੋ ਗਿਆ ਕਿ ਭਗਵੰਤ ਮਾਨ ਘੁੱਟਨੇ ਟੇਕੀ ਬੈਠੇ ਆ ਕੇਂਦਰ ਦੇ ਸਾਹਮਣੇ ਨਾ ਕੇਂਦਰ ਇਹਨਾਂ ਨੂੰ ਹੱਕ ਦੇ ਰਿਹਾ ਨਾ ਆਮ ਆਦਮੀ ਪਾਰਟੀ ਇਹਨਾਂ ਨੂੰ ਹੱਕ ਦਿਲਾ ਰਹੀ ਹੈ ਤੇ ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ ਇਸ ਸਵਾਮੀ ਨਾਥਨ ਕਮੇਟੀ ਦੇ ਕਾਨੂੰਨ ਨੂੰ ਸਿਰੋਂ ਰੱਦ ਕੀਤਾ ਸੀ 2004 ਚ ਨਿਕਾਰ ਦਿੱਤਾ ਸੀ ਅੱਜ ਉਹ ਰਾਹੁਲ ਗਾਂਧੀ ਕਹਿੰਦਾ ਕਿ ਅਸੀਂ ਦਿਲਵਾਵਾਂਗੇ ਜਦ 10 ਸਾਲ ਤੁਹਾਡੀ ਸਰਕਾਰ ਸੀ ਫਿਰ ਦਿਲਵਾਈ ਕਿਉਂ ਨਹੀਂ ਉਹੀ ਗੱਲ ਜਿਵੇਂ ਕਰਜ਼ਾ ਮਾਫੀ ਦੇ ਝੂਠ ਮਾਰ ਕੇ ਵੋਟਾਂ ਲੈਣ ਵਾਸਤੇ ਪਹੁੰਚ ਜਾਂਦੇ ਨੇ ਲੇਕਿਨ ਜਦ ਕਿਸਾਨਾਂ ਦੀ ਅਸਲੀ ਗੱਲ ਹੁੰਦੀ ਹੈ ਜਦ ਸੱਤਾ ਹੁੰਦੀ ਹੈ ਤਾਕਤ ਹੁੰਦੀ ਹੈ ਸਾਰੇ ਮੁਕਰ ਜਾਂਦੇ ਨੇ ਅੱਜ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਮੋਟਰਾਂ ਦੇ ਕਨੈਕਸ਼ਨ ਦਿੱਤੇ ਜੇ ਮੋਟਰਾਂ ਦੇ ਬਿੱਲ ਮਾਫ ਕੀਤੇ ਐਮਐਸਵੀ ਲਗਾਉਣ ਵਾਸਤੇ ਲੜਾਈਆਂ ਲੜੀਆਂ ਭਾਵੇਂ ਕਸੀਆ ਹੋ ਨਹਿਰਾ ਹੋਣ ਖਾਲ ਹੋਣ ਮੰਡੀਕਰਨ ਸਿਸਟਮ ਹੋਏ ਜੋ ਚੀਜ਼ਾ ਹੈ ਗਿਆ ਭਾਵੇਂ ਟਰੈਕਟਰ ਨੂੰ ਗੱਡੇ ਦਾ ਦਰਜਾ ਆਜ ਕਿਸਾਨਾਂ ਵਾਸਤੇ ਜੇ ਕਿਸੇ ਨੇ ਕੀਤਾ ਹੈ ਉਹ ਸਤਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸ਼ੋਮਨੀ ਅਕਾਲੀ ਦਲ ਨੇ ਕੀਤਾ ਹੈ ਕਦੇ ਝੂਠ ਮਾਰ ਕੇ ਵੋਟਾਂ ਲੈ ਕੇ ਵੋਟਾਂ ਦੀ ਰਾਜਨੀਤੀ ਨਾ ਭਗਵੰਤ ਮਾਨ ਤੇ ਕੇਜਰੀਵਾਲ ਦੀ ਤਰ੍ਹਾਂ ਨਾ ਰਾਹੁਲ ਗਾਂਧੀ ਦੀ ਤਰ੍ਹਾਂ ਤੇ ਨਾ ਹੀ ਮੈਂ ਕਹਿੰਦੀ ਆ ਭਾਜਪਾ ਜਿਹੜਾ ਅੱਜ ਕਿਸਾਨਾਂ ਨੂੰ ਅਨਦਾਤਾ ਦੇ ਨਾਲ ਇਹੋ ਜੀ ਤੁਸੀਂ ਤਸ਼ੱਦਦ ਕਰੋ ਆਜ RAMDAS ਪਾਸ਼ਾ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਆ ਵਿਚਕਰਤਾ ਪੁਰਖ ਖਲਵਾ ਵਾਲਾ ਵਿੰਗਾ ਹੋਇਆ ਕਿਰਪਾ ਕਰਨ ਮਾਲਿਕ ਕੱਲ ਇਹਦਾ ਕੋਈ ਹੱਲ ਕੱਢਣ ਆਪਣੇ ਕੀਤੇ ਹੋ ਹਮੇਸ਼ਾ ਪੰਜਾਬ ਦੇ ਨਾਲ ਇਹ ਵਿਤਕਰਾ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ 550 ਸਾਲਾਂ ਚ ਸਾਡੇ ਬੰਦੀ ਸਿੱਖਾਂ ਨੂੰ ਰਿਹਾ ਕਰਨ ਦੀ ਗੱਲ ਕੀ ਉੱਥੋਂ ਮੁਕਰ ਗਏ 800 ਕਿਸਾਨਾਂ ਦੀ ਸ਼ਹਾਦਤ ਦੇ ਬਾਅਦ ਜੇ ਅੰਦੋਲਨ ਨੂੰ ਚੱਕਿਆ ਉਸ ਤੋਂ ਵੀ ਮੁਕਰ ਗਏ ਗੁਰੂ ਸਾਹਿਬ ਆਪ ਵਿਚ ਪੈ ਕੇ ਸਾਡੇ ਕਿਸਾਨਾਂ ਨੂੰ ਕਿਉਂਕਿ ਕਿਸੇ ਦਾ ਮਾਂ ਦਾ ਪੁੱਤ ਜਦ ਮਰਦਾ ਹੈ ਕਿਸੇ ਧੀ ਦਾ ਪਿਓ ਜਦ ਘਰ ਚ ਵਾਪਸ ਮੁੜ ਕੇ ਨਹੀਂ ਆਂਦਾ ਪੂਰਾ ਪਰਿਵਾਰਾਂ ਦੇ ਉੱਤੇ ਕੀ ਬਿਤਦੀ ਹੈ ਇੱਜ਼ਤ ਕਿਸਾਨ ਸਾਡੇ ਹਲਕੇ ਦੇ ਗਏ ਸੀ ਅਸੀਂ ਆਪ ਦੇਖਿਆ 2 ਸਾਲ ਪਹਿਲੇ ਟਾ